ਮੈਂ ਤੇ ਮੇਰਾ ਸਕੂਟਰ। ਮੈਂ ਤੇ ਮੇਰਾ ਸਕੂਟਰ, ਸਾਡਾ ਬੜਾ ਪਿਆਰਾ ਸਾਥ। ਰੋਜ਼ ਸਵੇਰੇ ਸਕੂਲ ਸੀ ਜਾਂਦਾ, ਲੈ ਕੇ ਮੈਨੂੰ ਸਾਥ। ਇਹਦੀ ਰਹਿਮਤ ਸਦਕਾ ਪਹੁੰਚਦੀ ਸਾਂ ਮੈਂ ਆਪਣੀ ਮੰਜ਼ਿਲ ਤੇ। ਕਿਵੇਂ ਦੇਵਾਂਗੀ ਤੇਰਾ ਦੇਣਾ, ਤੂੰ ਨਿਭਾਈ ਜੋ ਨਾਲ ਮੇਰੇ। ਰਿਟਾਇਰ ਹੋ ਕੇ ਸਕੂਲ ਤੋਂ ਜ਼ਿੰਦਗੀ 'ਚ ਆ ਗਿਆ ਏ ਬੜਾ ਬਦਲਾਅ। ਸਾਰਾ ਦਿਨ ਘਰ ਬੈਠ ਕੇ ਦਿਨ ਲਈਦਾ ਏ ਬਿਤਾ। ਲੱਗਦਾ ਤੂੰ ਵੀ ਮੇਰੇ ਨਾਲ ਹੁਣ ਘਰ ਹੀ ਰਹਿ ਗਿਆ, ਘਰ ਰਹਿ ਕੇ ਕੁਛ ਉਦਾਸ ਹੋ ਗਿਆ। ਸੋਚਦਾ ਹੋਵੇਂਗਾ ਹੁਣ ਮੈਂ ਕੈਦ ਹੋ ਗਿਆ। ਤੂੰ ਸੋਚਦਾ ਹੋਵੇਂਗਾ ਹੁਣ ਮੈਂ ਕੈਦ ਹੋ ਗਿਆ, ਪਰ ਫਿਕਰ ਨਾ ਕਰ, ਪਰ ਫਿਕਰ ਨਾ ਕਰ, ਕਦੇ ਕਦੇ ਤੇਰੇ ਨਾਲ ਗੇੜੀ ਮਾਰ ਲਿਆ ਕਰਾਂਗੀ, ਤੈਨੂੰ ਤੇਰੇ ਰਸਤਿਆਂ ਨਾਲ ਮਿਲਾ ਦਿਆ ਕਰਾਂਗੀ। ਕਦੇ ਕਦੇ ਤੇਰੇ ਨਾਲ ਗੇੜੀ ਮਾਰ ਲਿਆ ਕਰਾਂਗੀ, ਤੈਨੂੰ ਤੇਰੇ ਰਸਤਿਆਂ ਨਾਲ ਮਿਲਾ ਦਿਆ ਕਰਾਂਗੀ। ਮੇਰਾ ਤੇ ਮੇਰਾ ਸਕੂਟਰ, ਸਾਡਾ ਬੜਾ ਪਿਆਰਾ ਸਾਥ।